ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਕਿਸਾਨ ਆਗੂਆਂ ਬਾਰੇ, ਜਥੇਬੰਦੀਆਂ ਦੇ ਬਾਰੇ ਵਿਵਾਦਤ ਟਿੱਪਣੀ ਕਰਨ ਦੇ ਵਿੱਚ ਸਭ ਤੋਂ ਅੱਗੇ ਰਹਿੰਦੇ ਨੇ ਤੇ ਇੱਕ ਟਿੱਪਣੀ ਹੋਰ ਆਈ ਹੈ ਜਿਹੜੀ ਕਿ ਚਰਚਾ ਦਾ ਵਿਸ਼ਾ ਬਣ ਗਈ ਹੈ। ਤਾਂ ਇਹ ਚਰਚਾ ਦਾ ਵਿਸ਼ਾ ਟਿੱਪਣੀ ਕਿਉਂ ਬਣੀ ਹੈ? ਕਿਉਂਕਿ ਰਵਨੀਤ ਸਿੰਘ ਬਿੱਟੂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜੇਕਰ ਕਿਸਾਨ ਆਗੂ ਕਿਰਪਾਨਾਂ ਲੈ ਕੇ ਦਿੱਲੀ ਵੱਲ ਨੂੰ ਜਾਣਗੇ, ਫਿਰ ਤਾਂ ਸਰਕਾਰ ਰੋਕੇਗੀ। ਇੱਥੇ ਹੀ ਨਹੀਂ ਬਸ ਕੀਤੀ, ਉਹਨਾਂ ਨੇ ਇੱਕ ਬਿਆਨ 'ਚ ਵੀ ਕਿਹਾ, ਜਦੋਂ ਪੰਜਾਬ ਦੇ ਵਿੱਚ ਆਏ ਹੋਏ ਸਨ ਕੱਲ, ਸੁਨਾਮ ਵੀ ਗਏ, ਚੰਡੀਗੜ੍ਹ ਦੇ ਵਿੱਚ, ਇੱਥੋਂ ਤੱਕ ਵੀ ਕਹਿ ਗਏ ਕਿ ਪੰਜਾਬ ਦੇ ਵਿੱਚ ਨਕਲੀ 70 ਤੋਂ ਵੱਧ ਕਿਸਾਨ ਜਥੇਬੰਦੀਆਂ ਬਣ ਗਈਆਂ। ਹਾਲਾਂਕਿ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ 32 ਤੋਂ 33 ਜਥੇਬੰਦੀਆਂ ਦਾ ਇੱਕ ਫਰੰਟ ਜ਼ਰੂਰ ਬਣਿਆ ਸੀ। ਕਿ 70 ਤੋਂ ਵੱਧ ਨਕਲੀ ਜਥੇਬੰਦੀਆਂ ਨੇ, ਉਹ ਕਿਹੜੀਆਂ ਨੇ? ਕਿ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਬਿਨਾਂ ਨਾਮ ਲਏ ਹੋਏ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੂੰ ਵੀ ਉਸ ਵਿੱਚ ਤੋਲਿਆ ਜਾਂ ਉਹਨਾਂ ਨੂੰ ਬਾਹਰ ਰੱਖ ਕੇ ਬਿਆਨ ਦਿੱਤਾ ਹੈ? ਇਹ ਹੁਣ ਰਵਨੀਤ ਸਿੰਘ ਬਿੱਟੂ ਦੱਸ ਸਕਦੇ ਨੇ, ਪਰ ਉਹਨਾਂ ਨੇ ਇੱਕ ਗੱਲ ਕਹੀ ਹੈ ਕਿ 70 ਤੋਂ ਵੱਧ ਨਕਲੀ ਕਿਸਾਨ ਜਥੇਬੰਦੀਆਂ ਪੈਦਾ ਹੋ ਗਈਆਂ ਪੰਜਾਬ ਦੇ ਅੰਦਰ। ਹੁਣ ਕਿਸਾਨ ਜਥੇਬੰਦੀਆਂ ਰੜਕਣ ਕਿਉਂ ਲੱਗੀਆਂ? ਰਵਨੀਤ ਸਿੰਘ ਬਿੱਟੂ ਨੂੰ ਸ਼ਾਇਦ ਕਿਸਾਨੀ ਅੰਦੋਲਨ ਦੇ ਦੌਰਾਨ ਜਦੋਂ ਭਾਜਪਾ ਦੇ ਬਾਰੇ ਵੀ ਵਿਵਾਦਿਤ ਟਿੱਪਣੀਆਂ ਦਿੰਦੇ ਸਨ ਕਿ ਇਹਨਾਂ ਨੂੰ ਮੈਂ ਕੋਲ ਬਿਠਾਉਣਾ ਤੇ ਦੂਰ ਜੁੱਤੀ ਨਾਲ ਵੀ ਨਾ ਲਾਵਾਂ, ਇਹ ਗੱਲਾਂ ਵੀ ਰਵਨੀਤ ਸਿੰਘ ਬਿੱਟੂ ਦੀਆਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ। ਹਾਲਾਂਕਿ ਉਦੋਂ ਕਾਂਗਰਸ ਦੇ ਵਿਹੜੇ ਵਿੱਚ ਸਨ ਤੇ ਹੁਣ ਭਾਜਪਾ ਦੇ, ਤੇ ਹੁਣ ਭਾਜਪਾ ਦੇ ਵੱਲੋਂ ਉਹਨਾਂ ਨੂੰ ਉੱਚ ਅਹੁਦੇ ਮਿਲੇ ਨੇ ਤੇ ਉਹਨਾਂ ਦੀ ਬੋਲਬਾਣੀ ਬਦਲ ਗਈ ਹੈ ਕਿਸਾਨ ਅੰਦੋਲਨ ਦੇ ਪ੍ਰਤੀ। ਪਹਿਲਾਂ ਖੁਦ ਜਿਹੜੇ ਨੇ ਕਿਸਾਨੀ ਅੰਦੋਲਨ ਦੇ ਵਿੱਚ ਦੌਰਾਨ ਆਪਣੇ ਸਾਥੀ ਮੈਂਬਰ ਪਾਰਲੀਮੈਂਟ ਦੇ ਨਾਲ ਉੱਥੇ ਬੈਠਦੇ ਰਹੇ ਨੇ ਧਰਨੇ ਦੇ ਉੱਤੇ। ਹਾਲਾਂਕਿ ਇੱਕ ਵਾਰੀ ਉਹ ਜਦੋਂ ਸ਼ੰਭੂ ਵਾਲੇ ਪਾਸੇ ਆਏ ਸਨ ਤੇ ਉਦੋਂ ਕੀ ਹੋਇਆ ਸੀ, ਉਹ ਵੀ ਸਾਰੇ ਜਾਣਦੇ ਨੇ। ਹੁਣ ਰਵਨੀਤ ਸਿੰਘ ਬਿੱਟੂ ਨੇ ਬਿਆਨ ਜਿਹੜੇ ਦਿੱਤੇ ਨੇ, ਇਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਦੋ ਅਖਬਾਰਾਂ ਦੇ ਵਿੱਚ ਛਪੇ ਬਿਆਨ ਨੇ, ਇੱਕ ਦੈਨਿਕ ਭਾਸਕਰ ਦੇ ਵਿੱਚ ਤੇ ਇੱਕ ਪੰਜਾਬੀ ਟ੍ਰਿਬਿਊਨ ਦੇ ਵਿੱਚ। ਦੈਨਿਕ ਭਾਸਕਰ ਦੇ ਵਿੱਚ ਛਪਿਆ ਬਿਆਨ ਦੀ ਸੁਰਖੀ ਕੀ ਕਹਿੰਦੀ ਹੈ? ਕਿਸਾਨ ਨੇਤਾ ਕਿਰਪਾਨ ਲੈ ਕੇ ਦਿੱਲੀ ਜਾਣਗੇ ਤਾਂ ਹਰ ਸਰਕਾਰ ਰੋਕੇਗੀ, ਇਹ ਰਵਨੀਤ ਸਿੰਘ ਬਿੱਟੂ ਨੇ ਕਿਹਾ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਕੇਂਦਰ ਸਰਕਾਰ ਕਿਸਾਨੀ ਮੁੱਦਿਆਂ ਨੂੰ ਲੈ ਕੇ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਨੂੰ ਤਿਆਰ ਹੈ, ਪਰ ਕੁਝ ਕਿਸਾਨ ਨੇਤਾ ਉਹਨਾਂ ਨੂੰ ਦਿੱਲੀ ਦੇ ਵਿੱਚ ਦਾਖਲ ਨਾ ਹੋਣ ਦਿੱਤੇ ਜਾਣ ਦੀ ਅਫਵਾਹ ਫੈਲਾਈ ਜਾ ਰਹੀ ਹੈ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਜਦ ਕਿ ਇਹ ਕਿਸਾਨ ਨੇਤਾ ਸੰਸਦ ਦੇ ਵਿੱਚ ਰਾਹੁਲ ਗਾਂਧੀ ਦੇ ਨਾਲ ਬੈਠਕ ਕਰਕੇ ਵਾਪਸ ਆਏ ਨੇ, ਫਿਰ ਉਹ ਬਾਰਡਰ ਦੇ ਉੱਤੇ ਬੈਠ ਗਏ। ਬਿੱਟੂ ਨੇ ਐਤਵਾਰ ਨੂੰ ਸੰਗਰੂਰ ਦੇ ਵਿੱਚ ਦਿੱਲੀ ਦੇ ਵਿੱਚ ਦਾਖਲ ਹੋਣ ਤੋਂ ਜਾਣ ਤੋਂ ਰੋਕੇ ਜਾਣ ਦੇ ਬਾਰੇ ਕਿਹਾ ਔਰ ਨਾਲ ਹੀ ਕਿਹਾ ਕਿ ਕਿਰਪਾਨ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਕੋਈ ਵੀ ਸਰਕਾਰ ਹੋਵੇ ਉਹ ਤਾਂ ਰੋਕੇਗੀ। ਤੇ ਪਟਿਆਲਾ ਦੇ ਵਿੱਚ ਵੀ ravneet bittu ਨੇ ਦੋਸ਼ ਲਾਇਆ ਕਿ ਕਿਸਾਨ ਨੇਤਾ ਕਾਂਗਰਸ ਤੇ ਇੰਡੀਆ ਗਠਬੰਧਨ ਦੇ ਨਾਲ ਮਿਲੇ ਹੋਏ ਨੇ, ਧਰਨੇ ਦੇ ਉੱਤੇ ਬੈਠ ਕੇ ਆਮ ਕਿਸਾਨਾਂ ਤੇ ਨੇਤਾਵਾਂ ਤੋਂ ਸਵਾਲ ਪੁੱਛਣਾ ਚਾਹੀਦਾ ਕਿ ਆਖਰ ਉਹ ਦਿੱਲੀ ਕਿਵੇਂ ਪਹੁੰਚ ਗਏ। ਹੁਣ ਇਸ ਮਸਲੇ ਦੇ ਵਿੱਚ ਰਵਨੀਤ ਸਿੰਘ ਬਿੱਟੂ ਇਸ ਟਿੱਪਣੀ ਵਿੱਚ ਤਾਂ ਇਹ ਕਹਿ ਗਏ ਕਿ ਕੌਣ ਰੋਕਦਾ ਉਹਨਾਂ ਨੂੰ ਜਾਣ ਤੋਂ, ਅਫਵਾਹ ਫੈਲਾਈ ਜਾ ਰਹੀ ਹੈ। ਫਿਰ ਸ਼ੰਭੂ ਬਾਰਡਰ ਦੇ ਉੱਤੇ ਜਿਹੜੇ ਕਿੱਲ ਗੱਡੇ ਹੋਏ ਨੇ, ਬੈਰੀਕੇਟਿੰਗ ਲਾਈ ਗਈ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ 10 ਤਰੀਕ ਨੂੰ ਦਿੱਤਾ ਗਿਆ ਆਰਡਰ ਕਿ ਖਾਲੀ ਕਰ ਦੇਵੇ ਹਰਿਆਣਾ ਸਰਕਾਰ ਰਸਤੇ, ਤਾਂ ਫਿਰ ਉਹ ਹਾਈ ਕੋਰਟ ਵੀ ਕੀ ਇਸ ਦਾ ਮਤਲਬ ਗਲਤ ਬੋਲ ਰਹੀ ਹੈ। ਜੇ ਕਿਸਾਨ ਗਲਤ ਨੇ, ਕਿਸਾਨ ਜਥੇਬੰਦੀਆਂ ਗਲਤ ਨੇ, ਤਾਂ ਫਿਰ ਹਾਈ ਕੋਰਟ ਨੂੰ ਵੀ ਕੀ ਗਲਤ ਕਹਿਣਗੇ ਰਵਨੀਤ ਸਿੰਘ ਬਿੱਟੂ? ਸਵਾਲ ਇਹ ਵੀ ਪੈਦਾ ਹੋ ਗਿਆ, ਕਿਉਂਕਿ ਉਹ ਕਹਿੰਦੇ ਕਿ ਅਫਵਾਹ ਫੈਲਾਈ ਜਾ ਰਹੀ ਹੈ ਕਿਸਾਨਾਂ ਦੇ ਵੱਲੋਂ, ਫਿਰ ਰਾਹੁਲ ਗਾਂਧੀ ਨਾਲੋਂ ਬੈਠਕ ਕਿਵੇਂ ਕਰਦੇ? ਔਰ ਰਾਹੁਲ ਗਾਂਧੀ ਨੂੰ ਬੈਠਕ ਕਰਨ ਤੋਂ ਪਹਿਲਾਂ ਜਿਹੜਾ 1.5 ਘੰਟਾ ਉਹਨਾਂ ਨੂੰ ਰੋਕ ਕੇ ਰੱਖਿਆ ਪ੍ਰਸ਼ਾਸਨ ਨੇ, ਇਸ ਬਾਰੇ ਜਰਾ ਜਿੰਨਾ ਵੀ ਜ਼ਿਕਰ ਰਵਨੀਤ ਸਿੰਘ ਬਿੱਟੂ ਨੇ ਨਹੀਂ ਕੀਤਾ। ਗੱਲ ਇੱਥੇ ਨਹੀਂ ਮੁੱਕੀ, ਨਾਲ ਹੀ ਰਵਨੀਤ ਸਿੰਘ ਬਿੱਟੂ ਕਹਿੰਦੇ ਆ ਕਿ ਇਹ ਸਾਰੀਆਂ ਅਫਵਾਹਾਂ ਨੇ, ਕੇਂਦਰ ਸਰਕਾਰ ਤੇ ਗੱਲਬਾਤ ਲਈ ਤਿਆਰ ਹੈ। ਤਾਂ ਫਿਰ ਖਨੌਰੀ ਬਾਰਡਰ ਤੇ ਜਦੋਂ ਸ਼ੁਭਕਰਨ ਦੇ ਸਿੱਧੀ ਗੋਲੀ ਵੱਜਦੀ ਹੈ ਸਿਰ ਦੇ ਵਿੱਚ ਆ ਕੇ, ਉਸ ਦੇ ਬਾਰੇ ਰਵਨੀਤ ਸਿੰਘ ਬਿੱਟੂ ਦਾ ਕੋਈ ਬਿਆਨ ਨਹੀਂ ਸੀ ਕੱਲ ਕਿ ਉਹ ਗੋਲੀ ਸਿੱਧੀ ਕਿਵੇਂ ਚਲਾਈ ਗਈ। ਔਰ ਇਸ ਤੋਂ ਬਾਅਦ ਹੋਰ ਬਹੁਤ ਸਾਰੀਆਂ ਗੱਲਾਂ ਨੇ ਜਿਸ ਦੇ ਉੱਤੇ ਰਵਨੀਤ ਸਿੰਘ ਬਿੱਟੂ ਚੁੱਪ ਵੱਟਦੇ ਨੇ, ਪਰ ਜਿੱਥੋਂ ਉਹਨਾਂ ਨੂੰ ਪਤਾ ਹੈ ਕਿ ਮੇਰੀ ਸਿਆਸਤ ਚਮਕਣ ਦੇ ਨਾਲ ਹੋਰ ਵੱਡੇ ਅਹੁਦੇ ਮਿਲ ਸਕਦੇ ਆ ਕੱਲ ਨੂੰ, ਕਿਉਂਕਿ ਚਰਚਾ ਇਹ ਵੀ ਚੱਲ ਰਹੀ ਹੈ ਕਿ ਹਰਿਆਣਾ ਤੋਂ ਰਾਜ ਸਭਾ ਮੈਂਬਰ ਉਹਨਾਂ ਨੂੰ ਬਣਾਇਆ ਜਾ ਸਕਦਾ ਹੈ ਔਰ ਹਰਿਆਣਾ ਦੇ ਵਿੱਚ ਵੋਟਾਂ ਵੀ ਪੈਣ ਵਾਲੀਆਂ ਨੇ, ਔਰ ਸਿੱਖ ਚਿਹਰੇ ਦੇ ਵਿੱਚ ਰਵਨੀਤ ਸਿੰਘ ਬਿੱਟੂ ਨੂੰ ਹੋਰ ਉਭਾਰਨ ਦੀ ਕੋਸ਼ਿਸ਼ ਭਾਜਪਾ ਵੱਲੋਂ ਉਨੀ ਹੀ ਜ਼ਿਆਦਾ ਕੀਤੀ ਜਾਏਗੀ। ਇਹ ਮੰਨਿਆ ਜਾ ਰਿਹਾ ਕਿ ਜਦੋਂ ਤੱਕ ਉਹ ਇਸੇ ਤਰ੍ਹਾਂ ਬੋਲਦੇ ਰਹਿਣਗੇ। ਹੁਣ ਰਵਨੀਤ ਸਿੰਘ ਬਿੱਟੂ ਦੀ ਇੱਕ ਆਪਣੀ ਸਿਆਸਤ ਹੈ, ਸਾਰਿਆਂ ਨੂੰ ਬੋਲਣ ਦਾ ਹੱਕ ਹੁੰਦਾ ਹੈ, ਪਰ ਕੁਝ ਵੀ ਬੋਲ ਦਿੱਤਾ ਜਾਵੇ ਇਹ ਵੀ ਜਾਇਜ਼ ਨਹੀਂ ਹੁੰਦਾ। ਇਸੇ ਕਰਕੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਵੀ ਇਹਨਾਂ ਦੀ ਜਿਹੜੀ ਹੈ ਨਿਖੇਧੀ ਆਉਣੀ ਸ਼ੁਰੂ ਹੋ ਗਈ ਹੈ। ਹੁਣ ਦਿੱਲੀ ਜਾ ਕੇ ਕੇਂਦਰ ਸਰਕਾਰ ਨੂੰ ਜਦੋਂ ਮਿਲਣਾ ਹੀ ਨਹੀਂ ਤਾਂ ਪੰਜਾਬ ਨੂੰ ਪੈਕੇਜ ਕਿਵੇਂ ਮਿਲੇਗਾ? ਰਵਨੀਤ ਸਿੰਘ ਬਿੱਟੂ ਇੱਕ ਪਾਸੇ ਮੁੱਖ ਮੰਤਰੀ bhagwant mann ਨੂੰ ਵੀ ਘੇਰ ਰਹੇ ਨੇ। ਹੁਣ ਪੰਜਾਬੀ ਟ੍ਰਿਬਿਊਨ ਦੇ ਵਿੱਚ ਛਪੀ ਜਿਹੜੀ ਖਬਰ ਹੈ, ਉਸ ਦੇ ਵਿੱਚ ਇੱਕ ਪਾਸੇ ਨੀਤੀ ਆਯੋਗ ਦੇ ਵਿੱਚ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਤੇ ਸਵਾਲ ਚੁੱਕੇ ਨੇ, ਐਮਐਸਪੀ ਦੀ ਗਰੰਟੀ ਮੰਗਣ ਵਾਲੇ ਪੰਜਾਬ ਨਾਲ ਦੁਸ਼ਮਣੀ ਪੁਗਾ ਰਹੇ ਨੇ। ਇਹ ਗੱਲ ਹੁਣ ਕਹੀ ਜਾ ਰਹੀ ਹੈ, ਐਮਐਸਪੀ ਮੰਗ ਕੌਣ ਰਿਹਾ ਹੈ? ਕਿਸਾਨ। ਤੇ ਐਮਐਸਪੀ ਮੰਗਣ ਵਾਲੇ ਪੰਜਾਬ ਨਾਲ ਦੁਸ਼ਮਣੀ ਕਿਵੇਂ ਪੁਗਾ ਰਹੇ ਨੇ, ਇਹ ਸਮਝ ਤੋਂ ਬਾਹਰ ਗੱਲ ਹੈ ਰਵਨੀਤ ਸਿੰਘ ਬਿੱਟੂ ਦੀ। ਕੀ ਕਹਿੰਦੇ ਨੇ ਸੁਨਾਮ ਦੇ ਵਿੱਚ? ਕਹਿੰਦੇ ਨੇ ਉਹਨਾਂ ਦਾ ਬਿਆਨ ਜਿਹੜਾ ਆਇਆ, ਉਹਨਾਂ ਨੇ ਕਿਹਾ ਕਿ ਸਥਾਨਕ ਸ਼ਹੀਦ ਊਧਮ ਸਿੰਘ ਸਮਾਰਕ ਤੇ ਸ਼ਹੀਦ ਨੂੰ ਸ਼ਰਧਾ ਦੇ ਫੁੱਲ ਭੇਟ ਵੀ ਕੀਤੇ ਤੇ ਨਾਲ ਹੀ ਕਿਹਾ ਕਿ ਲੰਘੀਆਂ ਚੋਣਾਂ ਵਿੱਚ ਕਾਂਗਰਸ ਤੇ aam aadmi party ਦੀ ਸ਼ਹਿ ਤੇ ਕੁਝ ਕਿਸਾਨ ਜਥੇਬੰਦੀਆਂ ਵੱਲੋਂ ਭਾਜਪਾ ਦਾ ਜਾਣਬੁੱਝ ਕੇ ਵਿਰੋਧ ਕੀਤਾ ਗਿਆ। ਇਹ ਗੱਲ ਹੁਣ ਜਗਜ਼ਾਰ ਹੋ ਗਈ ਹੈ, ਕਿਉਂਕਿ ਅਜਿਹੇ ਕਿਸਾਨ ਆਗੂਆਂ ਵੱਲੋਂ ਦਿੱਲੀ ਜਾ ਕੇ ਕਾਂਗਰਸ ਦੇ ਕੌਮੀ ਆਗੂ ਰਾਹੁਲ ਗਾਂਧੀ ਨਾਲ ਮੀਟਿੰਗਾਂ ਕਰਕੇ ਜੱਫੀਆਂ ਪਾਈਆਂ ਜਾ ਰਹੀਆਂ ਨੇ। ਉਹਨਾਂ ਕਿਹਾ ਕਿ ਪੰਜਾਬ ਵਿੱਚ 70 ਤੋਂ ਵੱਧ ਨਕਲੀ ਕਿਸਾਨ ਜਥੇਬੰਦੀਆਂ ਪੈਦਾ ਹੋ ਗਈਆਂ ਨੇ। ਉਹਨਾਂ ਇਹ ਵੀ ਆਖਿਆ ਕਿ ਅੰਦੋਲਨਕਾਰੀ ਕਿਸਾਨ ਸਾਰੀਆਂ ਫਸਲਾਂ ਤੇ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਕਰਕੇ ਪੰਜਾਬ ਨਾਲ ਇੱਕ ਤਰ੍ਹਾਂ ਦੀ ਦੁਸ਼ਮਣੀ ਪੁਗਾ ਰਹੇ ਨੇ, ਕਿਉਂਕਿ ਜੇ ਗਰੰਟੀ ਕਾਨੂੰਨ ਬਣ ਜਾਂਦਾ ਹੈ ਤਾਂ ਮੁਲਕ ਦੇ ਸਾਰੇ ਸੂਬਿਆਂ 'ਚ ਅਨੁਪਾਤ ਅਨੁਸਾਰ ਹੀ ਫਸਲ ਖਰੀਦੀ ਜਾਵੇਗੀ, ਜਿਸ ਨਾਲ ਪੰਜਾਬ 'ਚੋਂ ਫਸਲ ਦਾ ਬਹੁਤ ਘੱਟ ਹਿੱਸਾ ਹੀ ਕੇਂਦਰ ਵੱਲੋਂ ਖਰੀਦਿਆ ਜਾ ਸਕੇਗਾ। ਇਹ ਇੱਕ ਹਾਸੋਹੀਣੀ ਦਲੀਲ ਇਸ ਕਰਕੇ ਲੱਗਦੀ ਹੈ ਕਿਉਂਕਿ ਜੇਕਰ ਸਾਰੇ ਦੇਸ਼ ਦੇ ਕਿਸਾਨਾਂ ਦੀ ਐਮਐਸਪੀ ਦੀ ਮੰਗ ਹੈ ਤੇ ਸਾਰੇ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਮਿਲਣੀ ਚਾਹੀਦੀ ਹੈ। ਫਿਰ ਇਹ ਕਹਿਣਾ ਕਿ ਪੰਜਾਬ ਨੂੰ ਜਿਹੜੀ ਗਰੰਟੀ ਮਿਲ ਰਹੀ ਹੈ ਐਮਐਸਪੀ ਤੇ ਝੋਨੇ ਜਾਂ ਕਣਕ ਦੇ ਉੱਤੇ, ਕਿ ਉਸ ਦਾ ਹਿੱਸਾ ਵੀ ਘਟ ਜਾਣਾ ਪੰਜਾਬ ਦੇ ਕਿਸਾਨਾਂ ਦਾ। ਇਹ ਕੇਂਦਰੀ ਰਾਜ ਮੰਤਰੀ ਦੇ ਤੌਰ ਦੇ ਉੱਤੇ ਦਿੱਤਾ ਗਿਆ ਬਿਆਨ ਆਪਣੇ ਆਪ ਦੇ ਵਿੱਚ ਹੀ ਜਿਹੜਾ ਦੋਹਰੇ ਮਾਪਦੰਡ ਵਾਲਾ ਇਸ ਕਰਕੇ ਹੈ ਕਿਉਂਕਿ ਰਵਨੀਤ ਸਿੰਘ ਬਿੱਟੂ ਇਹ ਗੱਲ ਜੇ ਵਕਾਲਤ ਕਰਨ ਕਿ ਦੇਸ਼ ਦੇ ਹਰ ਇੱਕ ਕਿਸਾਨ ਜਿਹੜਾ ਫਸਲ ਦੀ ਪੈਦਾਵਾਰ ਕਰਦਾ, ਚਾਹੇ ਉਹ ਦਾਲਾਂ ਦੀ ਕਰਦਾ, ਸਬਜ਼ੀਆਂ ਦੀ ਕਰਦਾ, ਫਲਾਂ ਦੀ ਕਰਦਾ ਜਾਂ ਫਿਰ ਅਨਾਜ ਦੀ ਹੋਰ ਤਰ੍ਹਾਂ ਦੀ ਕਰਦਾ, ਜਾਂ ਫਿਰ ਗੰਨੇ ਦੀ ਖੇਤੀ ਕਰਦਾ, ਕਿਸੇ ਵੀ ਤਰ੍ਹਾਂ ਦੀ ਖੇਤੀ ਕਰਦਾ ਕਿਸਾਨ, ਹਰ ਇੱਕ ਨੂੰ ਉਸ ਦੀ ਫਸਲ ਦਾ ਜਾਇਜ਼ ਮੁੱਲ ਮਿਲਣਾ ਚਾਹੀਦਾ ਹੈ, MSP ਦੀ ਕਾਨੂੰਨੀ ਗਰੰਟੀ ਹੋਣੀ ਚਾਹੀਦੀ ਹੈ। ਜਦੋਂ ਤੋਂ ਕਿਸਾਨੀ ਅੰਦੋਲਨ ਚੱਲਦਾ ਸੀ, ਉਦੋਂ ਰਵਨੀਤ ਸਿੰਘ ਬਿੱਟੂ ਨੂੰ ਸਾਰੀਆਂ ਹੀ ਕਿਸਾਨਾਂ ਦੀਆਂ ਮੰਗਾਂ ਜਾਇਜ਼ ਲੱਗਦੀਆਂ ਸੀ, ਪਰ ਅੱਜ MSP ਦੀ ਕਾਨੂੰਨੀ ਗਰੰਟੀ ਮੰਗਣ ਦੇ ਲਈ ਜਦੋਂ ਪੰਜਾਬ ਦੇ ਕਿਸਾਨ ਹਰਿਆਣਾ ਦੀ ਸਰਕਾਰ ਦਿੱਲੀ ਵੱਲ ਜਾਣਾ ਚਾਹੁੰਦੇ ਨੇ ਜਾਂ ਦੇਸ਼ ਦੇ ਕਿਸਾਨਾਂ ਦੀ ਇਹ ਮੰਗ ਹੈ, ਤਾਂ ਫਿਰ ਰਵਨੀਤ ਸਿੰਘ ਬਿੱਟੂ ਕਹਿ ਰਿਹਾ ਕਿ ਇਹ ਤਾਂ ਦੁਸ਼ਮਣੀ ਪੈ ਜਾਣੀ ਹੈ ਪੰਜਾਬ ਦੇ ਨਾਲ ਪੁਗਾ ਰਹੇ ਨੇ ਜਿਹੜੇ MSP ਦੀ ਗਰੰਟੀ ਮੰਗ ਰਹੇ ਨੇ। ਇਹ ਸਮਝ ਤੋਂ ਬਾਹਰ ਗੱਲ ਜਾਪ ਰਹੀ ਹੈ ਕਿਉਂਕਿ ਰਵਨੀਤ ਸਿੰਘ ਬਿੱਟੂ ਜਦੋਂ ਕਾਂਗਰਸ ਵਿੱਚ ਸਨ, ਉਦੋਂ ਰਾਹੁਲ ਗਾਂਧੀ ਨੂੰ ਆਪਣੇ ਉਸਤਾਦ ਦੇ ਤੌਰ ਤੇ ਦੇਖਦੇ ਸੀ ਔਰ ਇੱਥੋਂ ਤੱਕ ਕਹਿ ਗਏ ਸੀ ਰਵਨੀਤ ਸਿੰਘ ਬਿੱਟੂ ਇੱਕ ਵਾਰੀ ਭਾਸ਼ਣ ਦੇ ਵਿੱਚ ਕਿ ਮੈਂ ਤੇ ਪੱਗ ਬੰਨਣ ਦੀ ਪ੍ਰੇਰਨਾ ਵੀ ਜਿਹੜੀ ਆ ਰਾਹੁਲ ਗਾਂਧੀ ਤੋਂ ਲਈ ਆ। ਰਵਨੀਤ ਸਿੰਘ ਬਿੱਟੂ ਜਿਹੜੇ ਪਾਰਟੀ ਦਾ ਹਿੱਸਾ ਬਣਦੇ ਨੇ, ਆਪਣੇ ਆਕਾ ਨੂੰ ਖੁਸ਼ ਕਰਨ ਦੇ ਲਈ ਕੁਝ ਵੀ ਬਿਆਨ ਦੇ ਦਿੰਦੇ ਨੇ, ਉਹਨਾਂ ਦੀ ਹਿਸਟਰੀ ਬੋਲਦੀ ਹੈ। ਪਰ ਰਵਨੀਤ ਸਿੰਘ ਬਿੱਟੂ ਨੂੰ ਸ਼ਾਇਦ ਇਹ ਗੱਲ ਭੁੱਲ ਗਈ ਹੈ ਕਿ ਜਦੋਂ ਖੁਦ ਉਹ ਧਰਨੇ ਤੇ ਬੈਠੇ ਸਨ ਕਿਸਾਨੀ ਅੰਦੋਲਨ ਦੇ ਦੌਰਾਨ, ਉਦੋਂ ਉਹਨਾਂ ਦੀਆਂ ਮੰਗਾਂ ਕੀ ਸਨ, ਉਦੋਂ ਉਹਨਾਂ ਦੇ ਮਨ ਵਿੱਚ ਕੀ ਚੱਲਦਾ ਸੀ। ਉਦੋਂ ਭਾਜਪਾ ਦੇ ਪ੍ਰਤੀ ਵੀ ਬਿਆਨ ਵਿਵਾਦਤ ਦੇ ਜਾਂਦੇ ਸਨ, ਜਦੋਂ ਆਪਣੀ ਜੁੱਤੀ ਦੇ ਨੇੜੇ ਵੀ ਨਾ ਰੱਖਣ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ ਨੇ, ਔਰ ਅੱਜ ਕਾਂਗਰਸ ਦੇ ਲੀਡਰਾਂ ਦੇ ਖਿਲਾਫ ਵੀ ਬੋਲ ਰਹੇ ਨੇ ਕਿਉਂਕਿ ਰਾਹੁਲ ਗਾਂਧੀ ਦੇ ਨਾਲ ਜਿਹੜੀ ਮੁਲਾਕਾਤ ਹੋਈ ਹੈ, ਉਸ ਦੇ ਵਿੱਚ ਉਹਨਾਂ ਨੇ ਸਵਾਲ ਖੜੇ ਕੀਤੇ ਨੇ ਕਿਸਾਨ ਜਥੇਬੰਦੀਆਂ ਤੇ ਕਿ ਇਹ ਤਾਂ ਕਾਂਗਰਸ ਦੇ ਨਾਲ ਮਿਲੇ ਹੋਏ ਨੇ। ਕਾਂਗਰਸ ਨਾਲ ਕਿਹੜੀ ਜਥੇਬੰਦੀ ਮਿਲੀ ਹੈ, ਕਿਹੜੀ ਨਹੀਂ ਮਿਲੀ, ਉਹਨਾਂ ਦਾ ਨਾਮ ਲੈ ਕੇ ਔਰ ਰਾਹੁਲ ਗਾਂਧੀ ਕਿਸ ਨੂੰ ਚਲਾ ਰਹੇ ਨੇ, ਕਿਸ ਨੂੰ ਨਹੀਂ ਚਲਾ ਰਹੇ, ਰਵਨੀਤ ਸਿੰਘ ਬਿੱਟੂ ਨੂੰ ਬਕਾਇਦਾ ਇਸ ਤੇ ਜੇ ਪ੍ਰੈਸ ਕਾਨਫਰੰਸ ਕਰਨੀ ਚਾਹੀਦੀ ਹੈ, ਡਿਟੇਲ ਦੇਣੀ ਚਾਹੀਦੀ ਹੈ, ਫੈਕਟ ਦੇਣੇ ਚਾਹੀਦੇ ਨੇ ਕਿ ਹਾਂ, ਇੱਥੋਂ ਇੱਥੋਂ ਸਾਨੂੰ ਪਤਾ ਲੱਗਿਆ ਕਿ ਇਹ ਉਹਨਾਂ ਦੇ ਨਾਲ ਮਿਲੇ ਹੋਏ ਨੇ। ਕੱਲੀ ਇੱਕ ਮੁਲਾਕਾਤ ਕਰ ਦੇਣੀ, ਉਹ ਆਪੋਜੀਸ਼ਨ ਦੇ ਲੀਡਰ ਦੇ ਵਜੋਂ ਉਹਨਾਂ ਨੇ ਭਰੋਸਾ ਦਿਵਾਇਆ ਕਿਸਾਨਾਂ ਨੂੰ, ਪਰ ਇੱਥੇ ਕਾਂਗਰਸ ਦੀ ਸਰਕਾਰ ਦੇ ਵੇਲੇ ਵੀ ਰਵਨੀਤ ਸਿੰਘ ਬਿੱਟੂ ਜਦੋਂ ਹਿੱਸਾ ਸਨ ਤੇ ਗਰੰਟੀ MSP ਦੀ ਉਦੋਂ ਵੀ ਮੰਗੀ ਜਾਂਦੀ ਰਹੀ ਹੈ, ਉਦੋਂ ਵੀ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣ ਦੀ ਗੱਲ ਕੀਤੀ ਜਾਂਦੀ ਰਹੀ ਹੈ। ਰਵਨੀਤ ਸਿੰਘ ਬਿੱਟੂ ਨੇ ਨਾ ਤੇ ਉਦੋਂ ਹਾਮੀ ਭਰੀ ਕਿਸਾਨਾਂ ਦੀ ਜਦੋਂ ਰਾਹੁਲ ਗਾਂਧੀ ਦੇ ਪਾਲੇ ਦੇ ਵਿੱਚ ਹੁੰਦੇ ਸਨ, ਤੇ ਅੱਜ narendra modi ਦੇ ਪਾਲੇ 'ਚ ਖੜੇ ਨੇ ਤੇ ਅੱਜ ਵੀ ਉਹ ਕਿਸਾਨਾਂ ਦੇ ਉਲਟ ਜਾ ਕੇ ਭੁਗਤ ਰਹੇ ਨੇ। ਇਸ ਦੇ ਨਾਲ ਫਾਇਦਾ ਕਿਸ ਨੂੰ ਹੋ ਰਿਹਾ ਤੇ ਨੁਕਸਾਨ ਕਿਸ ਦਾ, ਉਹ ਸਾਰੇ ਭਲੀ ਭਾਂਤ ਜਾਣੂ ਨੇ। ਹੁਣ ਰਵਨੀਤ ਸਿੰਘ ਬਿੱਟੂ ਦਾ ਕਹਿਣਾ ਕਿ ਕਿਰਪਾਨਾਂ ਲੈ ਕੇ ਕਿਸਾਨ ਆਗੂ ਜੇਕਰ ਜਾਣਗੇ ਤਾਂ ਫਿਰ ਦਿੱਲੀ ਕਿਵੇਂ ਐਂਟਰ ਹੋਣ ਦਿੱਤਾ ਜਾਵੇਗਾ? ਔਰ ਸਾਰੇ ਕਿਸਾਨ ਕਿਰਪਾਨਾਂ ਨਹੀਂ ਚੁੱਕੀ ਫਿਰਦੇ। ਰਵਨੀਤ ਸਿੰਘ ਬਿੱਟੂ ਨੂੰ ਵੀ ਪਤਾ ਹੈ ਕਿ ਜਿਹੜੇ ਅੰਮ੍ਰਿਤਧਾਰੀ ਕਿਸਾਨ ਆਗੂਆਂ ਦੇ ਵਿੱਚੋਂ jagjit singh dallewal ਵੀ ਇੱਕ ਨੇ ਜਿਹੜੇ ਗਾਤਰਾ ਪਾ ਕੇ ਰੱਖਦੇ ਨੇ, ਸਰਵਣ ਸਿੰਘ ਪੰਧੇਰ ਨੇ, ਇਹ ਸਾਰੇ ਜਿਹੜੇ ਉਹ ਆਗੂ ਨੇ ਜਿਨ੍ਹਾਂ ਦਾ ਉਸ ਅੰਦੋਲਨ ਦੇ ਨਾਲ ਸਿੱਧੇ ਤੌਰ ਦੇ ਉੱਤੇ ਲਿੰਕ ਹੈ। ਹੋਰ ਵੀ ਕਈ ਕਿਸਾਨ ਹੋਣਗੇ ਆਮ ਵੀ ਜਿਹੜੇ ਟਰੈਕਟਰ ਟਰਾਲੀਆਂ ਦੇ ਵਿੱਚ ਰਾਸ਼ਨ ਲੱਦ ਕੇ ਬਾਰਡਰਾਂ ਦੇ ਉੱਤੇ ਡਟੇ ਹੋਏ ਨੇ, ਪਹੁੰਚੇ ਹੋਏ ਨੇ। ਉਹਨਾਂ ਵਿੱਚੋਂ ਵੀ ਬਹੁਤ ਸਾਰੇ ਕਿਸਾਨ ਅੰਮ੍ਰਿਤਧਾਰੀ ਨੇ। ਕਈ ਤਸਵੀਰਾਂ ਵੀ ਆਈਆਂ ਜਿਨ੍ਹਾਂ ਨੂੰ ਜ਼ਖਮੀ ਤੱਕ ਕੀਤਾ ਗਿਆ। ਔਰ ਸ਼ੁਭਕਰਨ ਖਨੌਰੀ ਬਾਰਡਰ ਦੇ ਉੱਤੇ ਕੀ ਕੁਝ ਵਾਪਰਿਆ, ਕਿਸਾਨਾਂ ਦੀ ਮਸ਼ੀਨਰੀ ਦਾ ਨੁਕਸਾਨ ਹੋਇਆ, ਉਸ ਦੇ ਬਾਰੇ ਰਵਨੀਤ ਸਿੰਘ ਬਿੱਟੂ ਕੁਝ ਨਹੀਂ ਬੋਲੇ। ਪਰ ਪੰਜਾਬ ਦੇ ਅੰਦਰ 70 ਤੋਂ ਵੱਧ ਨਕਲੀ ਕਿਸਾਨ ਜਥੇਬੰਦੀਆਂ ਪੈਦਾ ਹੋ ਗਈਆਂ, ਇਸ ਦਾ ਉਹਨਾਂ ਨੇ ਬਿਆਨ ਦਿੱਤਾ ਤੇ ਕਿਸਾਨ ਆਗੂ ਜੇਕਰ ਕਿਰਪਾਨਾਂ ਲੈ ਕੇ ਜਾਣਗੇ ਤੇ ਫਿਰ ਹਰ ਕੋਈ ਸਰਕਾਰ ਹੀ ਰੋਕੇਗੀ, ਇਹ ਗੱਲ ਰਵਨੀਤ ਸਿੰਘ ਬਿੱਟੂ ਕਹਿ ਰਹੇ ਨੇ। ਹੁਣ ਜਿਹੜੇ ਦਿੱਤੇ ਗਏ ਬਿਆਨਾਂ ਦੇ ਵਿੱਚੋਂ ਅਰਥ ਕੀ ਨਿਕਲਦੇ ਨੇ, ਸਾਰੀ ਗੱਲ ਆ ਜਿਹੜੀ ਉਹ ਰਵਨੀਤ ਸਿੰਘ ਬਿੱਟੂ ਦੇ ਬਿਆਨਾਂ ਦੇ ਬਾਰੇ ਤੁਹਾਡਾ ਕੀ ਨਜ਼ਰੀਆ ਹੈ, ਆਪਣੇ ਆਪਣੇ ਤੁਸੀਂ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।